ਆਹ ਦੇਖੋ ਜੀ, ਰਾਤ ਚੋਰੀਆਂ ਹੋਈਆਂ, ਟਰਾਂਸਫਾਰਮ, ਪੰਜ ਸੱਤ ਘਰਾਂ ਦੀਆਂ ਤਾਰਾਂ ਲੈ ਗਏ। ਆਹ ਦੇਖੋ ਕਿਸ ਤਰ੍ਹਾਂ ਨਟ ਖੋਲ੍ਹ ਕੇ ਸਿੱਟੇ ਪਏ ਨੇ ਸਾਰੇ, ਕੀ ਹਾਲਾਤ ਨੇ। ਇੱਧਰੋਂ ਤਾਰਾਂ ਲੈ ਗਏ ਸਾਰੀਆਂ ਪੱਟ ਕੇ। ਆਹ ਦੇਖੋ।
ਕਹਿੰਦਾ ਇੱਕ ਤਾਂ ਕਹਿੰਦੇ ਮੈਨੂੰ ਕਹਿੰਦਾ ਮਾਰ ਦੋ ਯਾਰ, ਪਰਾਂ ਨੂੰ ਪਰਾਂ ਮਾਰ ਦੋਗਾ ਕਹਿੰਦਾ ਉਹ ਦੂਜਾ ਕਹਿੰਦਾ
ਕੋਈ ਮਾਰ।
ਆਹ ਦੇਖੋ।
ਮਾਰੋ ਨਾ, ਕਹਿੰਦਾ ਉਹ ਲੈ ਲਓ ਜੇ ਪੈਸਾ ਟਕਾ ਹੈਗਾ ਇਹਦੇ ਕੋਲੇ।
ਆਹ ਲਓ।
ਕਹਿੰਦਾ ਮੈਨੂੰ ਮਾਰ
ਨਹੀਂ ਧੱਕੀ ਜਾਂਦੀ ਮੋਟਰ ਦਾ ਤਾਂ ਝੂਟੇ ਮਾਰੇ ਤੋਂ ਬਿਨਾਂ।
ਤਾਂਬੇ ਦਾ ਜੀ, ਇਹ ਤਾਂਬੇ ਦਾ ਉਹ ਲਾਜ਼ਮੀ ਨਹੀਂ ਲਿਜਾਂਦੇ ਨਹੀਂ ਤੇ ਇਹਨਾਂ ਵਾਲਾ ਖੋਲ ਕੇ ਛੱਡਿਆ ਪਿਆ।
ਫਿਰ ਉਹਨਾਂ ਨੂੰ ਪਤਾ ਲੱਗ ਗਿਆ ਜਦੋਂ ਵੀ ਇੱਥੇ ਤਾਂ ਨਿਕਲਿਆ ਨਹੀਂ ਕੁਛ।
ਮੈਂ ਫਿਰ ਲੈ- ਫਿਰ ਇੱਕ ਕੁਛ
ਉਹ ਸਾਡੇ ਵਾਲੇ ਦਾ ਢੱਕਣ ਜਿਹਾ ਚੱਕ ਕੇ ਨਹੀਂ ਛੱਡ
ਕੁੱਕ ਲਗਾਈ ਨਹੀਂ ਕੁਛ, ਉਹ ਉਹੀ ਹੁੰਦਾ ਉਹਨਾਂ ਕੁ ਸਮਾਨ।
ਆਹੀ ਸਮਾਨ ਆ ਸਾਰਾ ਵਿੱਚੋਂ।
ਨਹੀਂ, ਵਿੱਚ ਅਲਮੋਨੀਅਮ ਤਾਂ ਹੁੰਦਾ, ਸੁਖੀ ਤਾਰ ਤਾਂ ਹੁੰਦੀ ਆ।
ਤਾਂਬਾ ਤਾਂ ਹੁੰਦਾ ਹੈ।
ਕੋਈ ਕੋਈ ਐ ਤਾਂ ਹੁੰਦੀ ਹੁੰਦੀ ਚੱਲਦੀ ਹੈ ਜਦੋਂ ਲਾਈਟ।
ਤਿੰਨ ਤਿੰਨ ਚਾਰ ਕਿਲੋ ਹੋਊ।
ਸਾਡੇ ਵਾਲੇ ਦਿਖਾਉਂਦੀ ਤਾਂਬਾ ਨਹੀਂ।
ਉਹਦਾ ਪਿਆ ਇਹਨੇ ਹੋਰ ਨਹੀਂ
ਆ ਪਰਾਂ ਹੋ ਜਾ, ਪਰਾਂ।
ਰੇਨ ਤਾਂ
ਅਰੇ ਇਹਨੂੰ ਨਹੀਂ ਬੋਲੇ।
ਉਹ ਰੇਹ ਚੱਕਿਆ ਹੀ ਨਹੀਂ ਜਾਂਦਾ ਬਾਈ।
ਅੱਛਾ ਲੱਗੀ ਹੋਈ ਹੈ।
ਇੱਧਰ ਕੇਬਲ ਤਾਰਾਂ ਦੇਖੋ ਜੀ, ਕੇਬਲ ਤਾਰਾਂ ਵੀ ਲੈ ਗਏ ਵੱਢ ਕੇ। ਆਹ ਦੇਖੋ, ਆਹ ਦੇਖੋ, ਆਹ ਕੇਬਲ ਤਾਰ ਇੱਥੋਂ ਐ ਲੈ ਗਏ ਸਾਰੀ ਵੱਢ ਕੇ। ਉਹ ਪਈ ਹੈ ਕੁਛ ਸਿੱਟੀ, ਕੁਛ ਕਿਵੇਂ। ਤਿੰਨ ਚਾਰ ਟਰਾਂਸਫਾਰਮਾਂ ਦਾ ਹੋਇਆ ਇਹ ਕੰਮ।
ਉਹਦਾ ਪਿਆ ਇਹਨੇ ਹੋਰ ਨਹੀਂ।
ਆ ਪਰਾਂ ਹੋ ਜਾ, ਪਰਾਂ।
ਰੇਨ ਤਾਂ
ਅਰੇ ਇਹਨੂੰ ਨਹੀਂ ਬੋਲੇ।
ਉਹ ਰੇਹ ਚੱਕਿਆ ਹੀ ਨਹੀਂ ਜਾਂਦਾ ਬਾਈ।
ਸਾਈਕਲਾਂ ਵਾਲੀ ਬਹੁਤ ਨੇ।
ਟਰਾਂਸਫਾਰਮ ਤਾਂ ਨਹੀਂ ਛੇੜਿਆ ਹੈਗਾ ਮੈਨੂੰ ਕੁਛ, ਕੱਲੀ ਕੇਬਲ ਹੀ ਕੱਢੀ ਇਹਦੀ ਤਾਂ।
ਹਾਂ, ਇਹਦੇ ਤਾਂ ਜੜੇ ਨਹੀਂ, ਉਹ ਤੇ ਜੜੇ ਨਹੀਂ ਛੋਟੇ ਵਾਲੇ।
ਹਾਂ।
ਨਾ, ਛੋਟੇ ਵਾਲੇ ਨਹੀਂ, ਇਹਨਾਂ ਵਾਲੇ ਤੇ ਜੜੇ ਨਹੀਂ ਯਾਰ ਅੰਦਰ ਦੇ ਵਾਲੇ।
ਇਹ ਤਾਂ ਪਤਾ ਲੱਗ ਗਿਆ ਉਹਨੂੰ ਵੀ ਚੌਰ ਚ ਟੱਪੇ ਵਾਲਾ, ਇਹਨਾਂ ਚ ਤਾਂ ਕੁਛ ਹੈ ਨਹੀਂ ਨਾ, ਹਨਾ?
ਉਹਨਾਂ ਨੂੰ ਪਤਾ ਹੈ।
ਹਾਂ, ਵੀ ਚੌਰ ਚ ਟੱਪੇ।
ਪੈਣਾ ਪਿਆ ਕਰੂ, ਮੈਂ ਖੇਤ ਕਿਹੜਾ ਪੈ ਜੂ ਭੈਣ ਦੀ ਫੱਦੀ।
ਕੁੱਟਣਗੇ ਬਾਈ, ਉਹ ਛੱਡ- ਛੱਡਣਗੇ ਇੱਕ ਦੋ ਜਣੇ ਨੂੰ।
ਪਹਿਲਾਂ ਬਥੇਰੀਆਂ ਰਾਵਟਾਂ ਲਗਾਈਆਂ ਨੇ, ਕਿਸੇ ਦਾ ਕੁਛ ਨਹੀਂ ਕਰਿਆ, ਕਿਸੇ ਦਾ ਕੁਛ ਨਹੀਂ ਕਰਿਆ, ਹਜੇ ਕਰੋੜਾਂ ਹੀ ਲਾ ਲਏ, ਕਿਹੜਾ ਕੱਤਾ
ਹੂੰ, ਉਹ ਤਾਂ ਇਹ ਤਾਂ ਕਹਿਣਗੇ ਤਾਂ ਬੰਦਾ ਦੱਸ ਦੋ। ਕੁਛ ਵੀ ਨਹੀਂ ਕਰ ਸਕਦੇ, ਉਹਨਾਂ ਨੇ ਕੀ ਕਰਨਾ ਹੈ?
ਆਇਆ ਬਾਈ, ਫਿਰ ਟ੍ਰਾਂਸਫਾਰਮ ਤਾਂ ਫਿਰ ਲੈਣਾ ਪਊ ਵੀ ਅਸੀਂ ਦਰਖਾਸਤ, ਹਾਂ ਵੀ ਬਾਈ ਅਸੀਂ ਤਾਂ ਦਰਖਾਸਤ
ਤਲਾਹ ਤਾਂ ਦੇਣੀ ਪਊ,
ਥਾਣੇ 'ਚ ਤਲਾ ਤਾਂ ਦੇਣੇ ਪਊ
ਦਿੱਤੀ, ਹਾਂ।
ਫੇਰ ਹੀ ਮਹਿਕਮੇ ਵਾਲੇ ਦੇਣਗੇ ਆਪਾਂ ਨੂੰ।
ਹਾਂ, ਫਿਰ ਮਹਿਕਮੇ ਟ੍ਰਾਂਸਫਾਰਮ ਦੇਣਗੇ।
ਫੇਰ ਹੀ ਆਪਾਂ ਨੂੰ ਦੇਣਗੇ, ਨਹੀਂ ਆਪਾਂ ਨੂੰ ਮਿਲਣਾ ਨਹੀਂ ਵੀਰੇ।
ਹਾਂ,
ਫਿਰ ਆਪਾਂ ਨੂੰ ਮਿਲਣਾ ਨਹੀਂ ਹੈਗਾ, ਤਲਾਹ ਤਾਂ ਆਪਾਂ ਨੂੰ ਦੇਣੀ ਪਊ, ਜਾਣਾ ਪਊ ਉਹ ਤਾਂ।
ਤਲਾਹ ਤੋਂ ਬਿਨਾਂ ਤਾਂ ਕੁਛ ਨਹੀਂ ਬਣਦਾ।
ਨਾ।
ਫਿਰ ਦੇ ਦੇਣਗੇ ਨਾ।